ਪਿੰਡ ਰਹਿੰਦੇ, ਉਹਨਾਂ ਨੂੰ ਸੁੱਖੀ ਢਿੱਲੋਂ ਆ ਉਹਨਾਂ ਦਾ ਦੋਸਤ ਸਰਸੇ ਤੋਂ, ਉਹਦੀ ਚਿੱਠੀ ਆ ਗਈ ਵੀ ਮੈਂ ਤੈਨੂੰ ਇਹਨਾਂ ਦਿਨਾਂ 'ਚ ਮਿਲਣ ਆਊਂਗਾ।
ਅੱਛਾ, ਪੁਰਾਣੀ ਗੱਲ ਆ ਵੱਲੋਂ ਉਹਦੇ ਹੈਂ?
ਹਾਂ ਹਾਂ, ਜਦੋਂ ਉਦੋਂ ਸਮਝ ਲਓ 82 83 ਦੀ।
ਚਿੱਠੀਆਂ ਆਉਂਦੀਆਂ ਅੱਛਾ।
ਹੈ ਨਾ, 84 ਦੀ, ਇਸ ਤਰ੍ਹਾਂ ਦਾ। ਉਹਨਾਂ ਨੂੰ ਚਿੱਠੀ ਆ ਗਈ ਤੇ ਮਿਲਣ ਆਊਂਗਾ, that's okay, ਠੀਕ ਹੈ, ਕਿਹੜਾ ਉਦੋਂ ਜਾਣਾ ਕਿਸੇ ਕਿਤੇ। ਸੁੱਖੀ ਆ ਗਿਆ ਸ਼ਾਮ ਨੂੰ 4-5 ਵਜੇ। ਆ ਕੇ ਚਾਹ ਚੂਹ ਪੀਤੀ ਤੇ ਕਦੇ ਪੌੜੀਆਂ ਚੜ੍ਹ ਜੇ ਛੱਤ ਤੇ ਗੇੜਾ ਗੂੜਾ ਲਾ ਆਵੇ, ਕਦੇ ਥੱਲੇ ਉਤਰ ਆਵੇ।
ਅੱਛਾ।
ਤੇ ਅੱਚ ਵਿੱਚ ਕਰੀ ਜਾਵੇ, ਵੇਟ ਕਰਦਾ ਸੀ। ਜਦੋਂ ਆਥਣ ਜਿਹਾ ਹੋਇਆ, ਬਾਪੂ ਕਹਿੰਦੇ ਵੀ ਕਾਕਾ ਪੈਗ ਪੁੱਗ ਲਾ ਲੈਨਾ? ਕਹਿੰਦੇ ਲਾ ਤਾਂ ਲੈਨਾ ਬਾਪੂ ਜੀ, ਪਰ ਮੈਂ ਉਹਨਾਂ ਦੀ ਵੇਟ ਕਰਦਾ ਬਾਈ ਕੁਲਦੀਪ ਹੋਣਾਂ ਦੀ।
ਅੱਛਾ।
ਉਹਨਾਂ ਦੇ ਆਇਆਂ ਤੋਂ ਹੀ ਲਾਵਾਂਗਾ। ਕਹਿੰਦਾ ਉਹ ਤਾਂ ਤੇਰੀ ਮਰਜ਼ੀ ਹੈ, ਪਰ ਉਹ ਤਾਂ ਧੂਰੀ ਨਾ 9:30 ਵਜੇ ਦੁਕਾਨਾਂ ਬੰਦ ਕਰਾਉਣ ਦੀ ਉਹਨਾਂ ਦੀ ਡਿਊਟੀ ਲੱਗੀ ਆ, ਉਦੋਂ ਬਾਅਦ ਆਉਣਗੇ।
ਲੇਟ ਆਉਣਗੇ।
ਮਤਲਬ ਉਹਨਾਂ ਨੂੰ ਵੀ ਜਦੋਂ ਸਾਰੇ ਚਲੇ ਗਏ, ਸ਼ਹਿਰ ਬੰਦ ਹੋ ਗਿਆ, ਉਹ ਤਾਂ ਉਦੋਂ ਬਾਅਦ ਵਾਪਸ।